ਡਾਢੇ ਹੱਥ ਅੱਗੋਂ ਮੁਗਲਾਂ ਵਖਾਲੜੇ, ਟੁੱਟ ਗਏ ਨੇ ਮਾਣ ਯਾਰੋ ਸਿੰਘਾਂ ਵਾਲੜੇ। ਲੋਥਾਂ ਦੇ ਮੈਦਾਨ ਵਿੱਚ ਢੇਰ ਲਾਵਦੇ, ਛੱਡ ਕੇ ਮੈਦਾਨ ਜਿਹੜੇ ਲੁੱਟਾਂ ਚਾਵਦੇ, ਛੱਡ ਕੇ ਮੈਦਾਨ ਜਿਹੜੇ ਲੁੱਟਾਂ ਚਾਵਦੇ। ਸਾੜ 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 ਤਲਵਾਰ ਮਾਰਦੇ, ਐਲੀ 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 ਮੁਗਲ ਪੁਕਾਰਦੇ। ਬੇਸ਼ੁਮਾਰ ਗੋਲੇ ਤੋਪਾਂ ਦੇ ਚਲਾਵਦੇ, ਛੱਡ ਕੇ ਮੈਦਾਨ ਜਿਹੜੇ ਲੁੱਟਾਂ ਚਾਵਦੇ, ਛੱਡ ਕੇ ਮੈਦਾਨ ਜਿਹੜੇ ਲੁੱਟਾਂ ਚਾਵਦੇ। ਰਿਹਾ ਤੱਤ ਖਾਲਸਾ ਨਾ ਮੂਲ ਹੱਲਿਆ, ਲੋਟੂਆਂ ਦਾ ਟੋਲਾ ਹੈ ਹਾਰਨ ਚੱਲਿਆ, ਲੋਟੂਆਂ ਦਾ ਟੋਲਾ ਹੋ ਹਾਰਨ ਚੱਲਿਆ। ਝਾੜਾਂ ਵਿੱਚ ਲੁਕ ਜਿੰਦੜੀ ਬਚਾਵਦੇ, ਛੱਡ ਕੇ ਮੈਦਾਨ ਜਿਹੜੇ ਲੁੱਟਾਂ ਚਾਵਦੇ, ਛੱਡ ਕੇ ਮੈਦਾਨ ਜਿਹੜੇ ਲੁੱਟਾਂ ਚਾਵਦੇ। ਬੰਦਾ ਸਰਦਾਰ ਪਿੱਛੇ ਬੈਠਾ ਫੌਜ ਦੇ, ਫੇਰਦਾ ਸੀ ਮਾਲਾ ਤਾਈ ਨਾਲ ਮੌਜ ਦੇ। ਬਾਜ ਸਿੰਘ ਹੋਰੀ ਜਾਈ ਕੇ ਸੁਣਾਵਦੇ, ਛੱਡ ਕੇ ਮੈਦਾਨ ਜਿਹੜੇ ਲੁੱਟਾਂ ਚਾਵਦੇ, ਛੱਡ ਕੇ ਮੈਦਾਨ ਜਿਹੜੇ ਲੁੱਟਾਂ ਚਾਵਦੇ। ਜ਼ਾਲਮਾਂ ਦੀ ਫੌਜ ਡਾਢਾ ਜ਼ੋਰ ਪਾ ਲਿਆ, ਬੈਠਾ ਰਾਸ ਮਾਰੀ ਵੈਰੀ ਤੂੰ ਬੁਲਾ ਲਿਆ, ਬੈਠਾ ਰਾਸ ਮਾਰੀ ਵੈਰੀ ਤੂੰ ਬੁਲਾ ਲਿਆ। ਕਿੱਥੇ ਤੇਰੇ ਵੀਰ ਬਲ ਨਹੀਂ ਦਿਖਾਵਦੇ, ਛੱਡ ਕੇ ਮੈਦਾਨ ਜਿਹੜੇ ਲੁੱਟਾਂ ਚਾਵਦੇ, ਛੱਡ ਕੇ ਮੈਦਾਨ ਜਿਹੜੇ ਲੁੱਟਾਂ ਚਾਵਦੇ।
ਵੀਰ ਫਾੜੇ ਗੋਲਾ ਬੰਦੇ ਨੂੰ ਬਚਾਵਦੇ, ਤੋਪ ਵਾਲਾ ਬੈਠਾ ਬੰਦੇ ਨੂੰ ਵਿਚਾਰਦਾ, ਰੱਖ ਕੇ ਸਿੱਧਕ ਸਿੱਧਾ ਗੋਲਾ ਮਾਰਦਾ, ਰੱਖ ਕੇ ਸਿੱਧਕ ਸਿੱਧਾ ਗੋਲਾ ਮਾਰਦਾ। ਵੀਰ ਫਾੜੇ ਗੋਲਾ ਬੰਦੇ ਨੂੰ ਬਚਾਵਦੇ, ਛੱਡ ਕੇ ਮੈਦਾਨ ਜਿਹੜੇ ਲੁੱਟਾਂ ਚਾਵਦੇ, ਛੱਡ ਕੇ ਮੈਦਾਨ ਜਿਹੜੇ ਲੁੱਟਾਂ ਚਾਵਦੇ।